ਨਹੀਂ
ਵੀਰੇ, ਮੈਂ ਨਹੀਂ ਰੋਕ ਸਕਦੀ, ਮੇਰਾ ਜੋ ਮਰਜ਼ੀ ਹੈ ਤੁਸੀਂ ਕਰਨੇ, ਮੈਨੂੰ ਜੋ ਮਰਜ਼ੀ ਕਰ ਲਓ। ਬਸ ਪਿੱਛੇ ਹਟੋ, ਮੈਂ ਕਹਿ ਰਹੀ ਹਾਂ ਤੁਹਾਨੂੰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ShiromaniAkaliDal, ShiromaniAkaliDal,
ਆ ਪੁਲਿਸ ਦਾ ਧੱਕਾ, ZahidaSuleman ਨੂੰ ਰੋਕਿਆ ਜਾ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਸਰਕਾਰ, ਅਕਾਲੀ ਦਲ ਲਿਖਤੀ ਰੂਪ ਵਿੱਚ ਹੋਣਗੇ।
ਆਰਾਮ ਨਾਲ। ਨਹੀਂ, ਮੈਂ ਹੱਥ ਲਾ ਰਿਹਾ ਉਹਨਾਂ ਨੂੰ, ਮੇਰੇ ਹੱਥ ਦੇ ਕੋਈ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਕੋਈ ਲਿਖਤੀ ਆਰਡਰ ਤਾਂ ਨਹੀਂ ਹੈ?
ਨਿਗਾਹ ਜਨਾਬ ਤੁਸੀਂ।
ਆਹ ਪੁਲਿਸ ਦਾ ਧੱਕਾ,
ZahidaSuleman ਨੂੰ ਰੋਕਿਆ ਜਾ ਰਿਹਾ ਹੈ।
ਨਹੀਂ, ਇਹਨਾਂ ਨੂੰ ਕੱਲਿਆਂ ਨੂੰ ਜਾਣ ਨਾਲ ਕੀ ਫਰਕ ਹੁੰਦਾ? ਇਹ ਜਨਤਾ ਤਾਂ ਸਾਰੀ ਬੈਠੀ ਹੈ, ਠੀਕ ਹੈ? ਇਸ ਤਰ੍ਹਾਂ ਕੀ ਬੇਇੱਜ਼ਤੀ ਕੀਤੀ ਜਾ ਰਹੀ? ਸਵੇਰੇ ਦੇ ਨਹੀਂ ਕਰਦੇ।
ਪੰਜਾਬ ਸਰਕਾਰ ਕਿਉਂ ਡਰੀ ਹੋਈ ਹੈ, ਮੈਨੂੰ ਦੱਸੋ। ਪਹਿਲਾਂ ਤਾਂ ਮੈਨੂੰ ਕਾਰਨ ਦੱਸੋ ਵੀ ਮੈਨੂੰ ਕਿਉਂ ਇੱਥੇ ਏਦਾਂ ਕੀਤਾ ਜਾ ਰਿਹਾ। ਬਸ ਤੁਹਾਡੇ ਕੋਲ ਕੋਈ ਜਵਾਬ ਹੈ?
ਲਾ ਐਂਡ ਆਰਡਰ ਪ੍ਰੋਬਲਮ ਹੈ।
ਕਿਆ ਕੀ ਮੈਂ
ਕੀ ਲੈਣ ਆਰਡਰ ਕੀ? ਅਸੀਂ ਅਸਲਾ ਚੱਕਾ
ਨਹੀਂ ਸਰ, ਮੈਨੂੰ ਇਹ ਦੱਸੋ ਸਾਡੇ ਕੋਲ ਕੀ ਹੈ? ਅਸੀਂ ਤਾਂ
ਇਹ ਆ ਗੁੰਡੇ ਆ ਅਸੀਂ।
ਕੋਈ ਬੰਦਾ ਤੁਹਾਨੂੰ ਐਸਾ ਲੱਗ ਰਿਹਾ?
ਆਰਡਰ ਕਿਹੜੇ ਜਿੱਥੇ ਲਾਉਣਾ ਆਰਡਰ ਦੇ ਦਿਓ, ਉੱਥੇ ਤਾਂ ਕਰਦੇ ਨਹੀਂ ਯਾਰ। ਹੈ ਜੀ,
ਆਰਡਰ ਵੀ ਦੇਣੇ ਕੋਈ ਇੱਥੇ ਅੰਦਰ।
ਆਰਡਰ
ਦੇਖੋ, ਆਰਡਰ ਦਵੋ ਜੀ, ਆਰਡਰ।
ਗੱਲ ਪਤਾ ਕੀ ਹੈ?
ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ, ਨਾ ਸਾਡੇ ਕੋਲ ਕੋਈ ਅਸਲਾ, ਨਾ ਕੋਈ ਸਾਡੇ ਗੁੰਡਾ ਅੰਤਰ ਹੈ।
ਕਾਰੋਬਾਰ ਤੇ ਉਹ ਕਰ ਰਹੇ ਹੋ।
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
ShiromaniAkaliDal, ShiromaniAkaliDal.
ਭਾਈ, ਕਿਉਂ ਭਾਈ, ਕਿਉਂ ਐਡਾ ਧੱਕਾ ਕਿਉਂ? ਲੋਕਤੰਤਰ ਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ? ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ
ਪੰਜਾਬ ਸਰਕਾਰ ਮੁਰਦਾਬਾਦ,
ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦੋ ਸਾਰੇ
ਉਹ ਸਾਰੀ ਜਨਤਾ ਇੱਥੇ ਸਾਡੀ ਅਰੈਸਟ ਪਾਉਣੀ ਹੈ ਭਾਈ, ਸਾਡੀ ਅਰੈਸਟ ਪਾ ਲਓ।
ਅਰੈਸਟ ਪਾ ਲਓ, ਇਹ ਨਹੀਂ ਹੈ ਵੀ ਅਰੈਸਟ ਪਾ ਲਓ ਸਾਡੇ ਸਾਰਿਆਂ ਦੀ।
ਚਲੋ ਜੀ ਚਲੋ, ਬਣਾਓ ਗੱਡੀ ਬਣਾਓ। ਮੇਰੀ ਗੱਲ ਸੁਣੋ, ਮੈਂ ਬੜੇ ਪੀਸਫੁਲ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ ਪੀਸਫੁਲੀ ਆਪਣੀ, ਬਸ ਜਾਣ ਦਾ ਆਰਡਰ ਦੇ ਦਿਓ, ਅਰੈਸਟ ਪਾਓ, ਆਰਡਰ ਦੇ ਦਿਓ, ਅਰੈਸਟ ਪਾਓ। ਮੈਂ ਗੱਲ ਕਰ
ਇਹਨਾਂ ਨੂੰ ਕੱਲਿਆਂ ਨੂੰ ਜਾਣ ਦਿਓ।
ਜੋ ਆਰਡਰ ਨੇ ਤੁਸੀਂ ਉਹ ਦਿਖਾ ਦਿਓ ਬਾਈ, ਕਿਹੜੇ ਕਿਹੜੇ। ਨਹੀਂ ਨਹੀਂ, ਇਹ ਧੱਕਾ ਹੋ ਗਿਆ, ਧੱਕਾ ਹੋ ਗਿਆ। ਦੇ ਦਿਓ ਨਾ ਫਿਰ ਆਰਡਰ ਦਿਖਾ ਦਿਓ।
ਮੈਡਮ, ਆਰਡਰ ਤਾਂ ਨਿਕਲਣਾ ਹੀ ਨਹੀਂ ਹੈਗਾ ਜੀ।
ਸਾਨੂੰ ਵੀ ਪਤਾ
ਨਿਕਲਣਾ
ਤੁਹਾਡੇ ਕੋਲੇ ਆਰਡਰ ਹੈ ਕੋਈ, ਦਿਖਾ ਦਿਓ। ਅਸੀਂ ਕੋਈ ਪਾਗਲ ਥੋੜੀ ਦਿਖ ਰਹੇ ਹਾਂ। ਆਰਡਰ ਦਿਖਾਓ, ਅਸੀਂ ਬਹਿ ਜਾਣੇ ਆ।
ਦੱਸ ਦਿਓ।
ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ।
ਹਾਂ, ਕਿਉਂ ਕੀਤਾ, ਕਾਹਦੇ ਲਈ ਕੀਤਾ, ਕਿਸ ਕਰਕੇ ਕੀਤਾ? ਤੁਸੀਂ 4 ਵਜੇ ਇੱਥੇ ਲੱਗੇ ਪਏ ਹੋ, ਦੱਸੋ।
ਅਸੀਂ ਜਾਈਏ।
ਤੁਸੀਂ ਆਰਡਰ ਦਿਖਾਓ, ਅਸੀਂ ਤੁਹਾਡੇ ਨਾਲ। ਕਾਰੋਬਾਰ ਵੀ ਦੇਖਣਾ, ਇਹਨੂੰ ਕੱਲੀ ਨਹੀਂ ਜਾਣ ਦਿਓ।
ਕਾਰੋਬਾਰ ਦੇਖਣਾ ਸਾਰਾ ਕੁਝ।
ਮੈਡਮ ਜੀ, ਇਦਾਂ ਨੂੰ ਕਰੀਏ ਮੈਡਮ ਜੀ।
ਮਹੱਲੇ ਵਾਲੇ ਦੁਖੀ ਹੋਏ।
ਮਹੱਲਾ ਸਾਨੂੰ ਸਾਰਾ ਪੁੱਛ ਰਿਹਾ ਵੀ ਲੜਾਈ ਹੋ ਗਈ ਕੋਈ ਕੀ ਹੋ ਗਿਆ, ਵਾਹ ਹੋ ਗਿਆ, ਸਾਡੀ ਬੇਇੱਜ਼ਤੀ ਹੋ ਰਹੀ ਹੈ।
ਮੁਰਦਾਬਾਦ, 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 ਮੁਰਦਾਬਾਦ।
ਭਾਈ ਜਾਣ ਦੋ, ਪਲੀਜ਼ ਜਾਣ ਦੋ, ਕਿਉਂ ਏਦਾਂ
ਧੱਕੇਸ਼ਾਹੀ ਚੱਲਣ ਨਹੀਂ ਦਵਾਂਗੇ।
ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਹਮਣੇ ਕਾਲ ਕਰ ਰਹੇ ਨੇ, ਉਹ ਗੱਲ ਕਰ ਰਹੇ ਨੇ।
ਕੀ ਵਜ੍ਹਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ?
ਦੇਖੋ, ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ। ਇਹਨਾਂ ਨੇ ਕੋਈ ਮੈਨੂੰ ਆਰਡਰ ਨਹੀਂ ਦਿਖਾਇਆ, ਕੁਝ ਨਹੀਂ ਦੱਸਿਆ ਹੈਗਾ।
ਉਹ ਕਿੱਥੇ ਗੱਲ ਕਰ ਰਹੇ ਨੇ ਬੀਬੀ?
ਸਵੇਰ 4 ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਹੇ ਹੈਗੇ ਕਿ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ 4 ਵਜੇ ਤੋਂ, ਸਵੇਰ 4 ਵਜੇ ਤੋਂ। ਜਦੋਂ ਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇੱਦਾਂ ਇੱਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਪੰਜ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ Detain ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਇਹੀ ਕਹਿੰਦੇ ਹੋ ਨਾ ਤੁਸੀਂ।
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਕਹੋ ਤੁਸੀਂ ਵੀ ਕੋਈ ਮੰਨੋ ਤਾਂ ਸਹੀ।
ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ।
ਪੰਜਾਬ ਸਰਕਾਰ ਡਰੀ ਹੋਈ ਹੈ। ਇਹ ਸਾਰੀ ਜਿਹੜੀ ਪੁਲਿਸ ਹੈ, ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ। ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ FIR ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈਨੇ ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ 7-8 ਵਜੇ ਇੱਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ ਧੱਕਾ ਹੋ ਰਿਹਾ?
ਧੱਕਾ ਸ਼ਰੇਆਮ
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਮੁੱਕੀ ਕੀਤੀ ਜਾ ਰਹੀ ਹੈ।
ਇਹਨਾਂ ਦੇ ਮਨ 'ਚ ਇਹ ਵੀ ਸਦਾ ਭਗਵੰਤ ਮਾਨ ਦੀ ਸਰਕਾਰ ਰਹਿਣੀ
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਨੇ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਕਾਨੂੰਨ ਯਾਦ ਆਉਂਦਾ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ। ਬਸ ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਬੜੀ ਗੱਲ, ਅਫਸਰ ਗੱਲ ਚਲੋ ਜੀ, ਚਲੋ ਚਲੋ ਚਲੋ, ਵੇਟ ਕਰ ਲਓ ਪਲੀਜ਼, ਵੇਟ ਕਰ ਲਓ 15 ਮਿੰਟ, ਅਫਸਰ ਥੋੜੀ ਮੀਟਿੰਗ।
ਹੋ ਰਹੀ ਹੈ ਵੀਰੇ, ਕਿੰਨਾ?
ਤੁਸੀਂ ਅਰੈਸਟ ਕਰ ਲਓ।
ਅਰੈਸਟ ਕੋਈ ਗੱਲ ਨਹੀਂ, ਜੇ ਲੋੜ ਪਈ ਤਾਂ ਕਰ ਬਸ ਫਿਰ ਅਰੈਸਟ ਕਰ ਲਓ ਬਲਜੀਤ ਜੀ, ਅਰੈਸਟ ਕਰ ਲਓ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ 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 ਨਹੀਂ, ਨਾ ਨਾ, ਬਿਲਕੁਲ ਆਪ ਖੜੀ ਮਾਰ ਬਸ। ਚਲ ਆਓ ਜੀ, ਆਓ, ਆ ਜਾਓ। ਅਰੈਸਟ ਪਾ ਲਓ, ਅਰੈਸਟ ਕਰੋ।
ਮਲੇਰਕੋਟਲਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ShiromaniAkaliDal ਜਿੰਦਾਬਾਦ, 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 ਮੁਰਦਾਬਾਦ।
ਮਤਲਬ ਕੀ ਹੈ ਸਾਡੀ ਬੇਇੱਜ਼ਤੀ ਕਰਨ ਦਾ? ਜੇ ਬੈਠਣਾ ਦੱਸੋ ਸਾਨੂੰ ਕਾਹਦੇ ਵਾਸਤੇ ਬੈਠੀਏ?
ਕੋਈ ਸ਼ਿਕਾਇਤ ਆਈ ਹੈ ਮੈਨੂੰ ਤਾਂ ਮੈਂ ਬੈਠ ਕੇ ਗੱਲ ਕਰਾਂ ਨਾ।
ਤੁਸੀਂ ਫੋਰਸ ਲਾਤੀ ਸਾਨੂੰ ਧੱਕੇ ਮਾਰੋ।
ਤੁਹਾਡੇ ਕੋਲੇ ਕੋਈ ਵਾਰੰਟ ਹੈ?
ਨਹੀਂ, ਜੇ ਸਾਡੇ ਕੋਲ ਕੋਈ ਖਿਲਾਫ ਹੈ ਅਸੀਂ
ਜਾਂ ਮੰਨੋ ਵੀ ਧੱਕੇ ਨਾਲ ਸਰੇਆਮ ਧੱਕੇਸ਼ਾਹੀ ਕਰ ਰਹੇ ਹੋ।
ਚਲੋ ਠੀਕ ਹੈ, ਬਹਿ ਕੇ ਗੱਲ ਕਰ ਲੈਂਦੇ ਆ।
ਫਿਰ ਕਰੋ ਯਾਰ।
ਕੀ ਗੱਲ ਹੋ ਗਈ?
ਚਲੋ ਜੀ,
ਵਧੀਆ ਨਹੀਂ ਗੱਲ।
ਬੱਗੇ ਰੱਖ
ਨਹੀਂ, ਇਹ ਵਧੀਆ ਗੱਲ ਨਹੀਂ।
ਜੇ ਤੁਹਾਡਾ ਕੰਮ ਹੈ ਨਾ, ਤੁਹਾਡਾ ਕਾਰੋਬਾਰ ਹੈ ਤਾਂ ਮੇਰਾ ਵੀ ਕਾਰੋਬਾਰ ਹੈ। ਮੇਰੇ ਕਾਰੋਬਾਰ
ਜੈਦਾ ਨੂੰ ਬੁਲਾ ਰਹੇ।
ਤੁਹਾਡੇ ਕੋਲ ਜੇ ਕੋਈ ਹੈ।
ਲਓ ਜੀ, ਤੁਹਾਡਾ ਟਾਈਮ ਦੇ ਦਿਓ 15 ਮਿੰਟ ਇਹਨਾਂ ਨੂੰ।
ਇੱਥੇ ਕਿਵੇਂ ਖੜੇ?
ਇਹ ਪੁੱਤ
15 ਮਿੰਟ ਟਾਈਮ ਦੇ ਦਿਓ ਫਿਰ ਆਪਾਂ।
ਕਾਹਦਾ
ਕਿੰਨਾ ਟਾਈਮ ਮੇਰੀ ਗੱਲ?
ਚੱਲ ਠੀਕ ਹੈ, 20 ਮਿੰਟ ਦਿੱਤੇ ਤੁਹਾਨੂੰ ਜੀ।
20 ਮਿੰਟ ਟਾਈਮ ਦੇ ਦਿਓ। 10 ਮਿੰਟ ਗੱਲ ਕਰਾਂਗੇ, ਹੁਣ ਪਤਾ ਮੇਰੀ ਗੱਲ ਹੀ।
ਦੇਖੋ ਵੀਰੇ, ਤੁਸੀਂ ਅਰੈਸਟ ਪਾਓ, ਜੋ ਕਰਨਾ ਪਾਓ, ਸਾਰਿਆਂ ਨੂੰ ਲੈ ਜਾਓ, ਕੋਈ ਗੱਲ ਨਹੀਂ। ਮੈਨੂੰ ਲੈ ਕੇ ਜਾਣਾ, ਮੈਨੂੰ ਲੈ ਜਾਓ, ਪਰ ਜੋ ਧੱਕਾ ਹੋ ਰਿਹਾ ਸ਼ਰੇਆਮ ਸਾਰੀ
ਫਿਰ ਤੁਸੀਂ 20 ਮਿੰਟਾਂ ਦੇ ਬਾਅਦ ਫੇਰ ਕਹਿ ਦਿਓ 20 ਮਿੰਟ।
ਪੂਰਾ ਪੰਜਾਬ ਦੇਖ ਰਿਹਾ ਕਿ ਤੁਸੀਂ ਕਿਵੇਂ ਧੱਕਾ ਕਰ ਰਹੇ ਹੋ। 20 ਮਿੰਟ ਤਾਂ ਹੋ ਗਿਆ, ਇੰਨੀ ਦੇਰ ਚ।
ਟਾਈਮ 20 ਮਿੰਟ ਦਾ ਅੱਧਾ ਘੰਟਾ ਹੋ ਗਿਆ। 3 ਘੰਟੇ ਹੋ ਗਏ ਜੀ।
ਮੈਨੂੰ ਪਹਿਲਾਂ ਆਰਡਰ ਦਿਓ, ਕਾਹਦੇ ਬਾਰੇ, ਕਾਹਦੇ ਲਈ ਗੱਲ ਕਰਨੀ ਹੈ, ਕਿਸ ਮੁੱਦੇ ਤੇ ਗੱਲ ਕਰਨੀ
ਇਹ ਕਹਿੰਦੇ ਕੋਈ ਆਰਡਰ ਨਹੀਂ ਹੈਗਾ, ਤੁਹਾਨੂੰ ਵਰਬਲੀ ਕਿਹਾ ਗਿਆ।
ਇਹ ਤਾਂ ਫਿਰ ਕੋਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਲਾਅ ਆਰਡਰ ਕਰਕੇ ਦੇਖਣੀਆਂ ਪੈਂਦੀਆਂ ਨੇ।
ਤੁਹਾਨੂੰ ਕੀ ਲੱਗਦਾ ਕੋਈ ਇਹਨਾਂ ਚੋਂ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ ਕੀ ਹੈ ਹਾਲਾਤ? ਕਦੇ ਅੱਜ ਦਿਨ ਤੱਕ ਸਾਡੇ ਤੇ ਕੋਈ ਐਸਾ ਕੇਸ ਹੋਇਆ ਵੀ ਭਾਈ ਅਕਾਲੀ ਦਲ ਦੇ ਜਿਹੜੇ ਇੱਥੇ ਦੇ ਵਰਕਰ ਨੇ, ਉਹਨਾਂ ਨੇ ਕੁਝ ਐਸਾ ਕੀਤਾ ਹੈ? ਕੋਈ ਹੈ? ਤੁਸੀਂ ਕਿਉਂ ਏਦਾਂ ਕਰ ਰਹੇ ਹੋ ਵੀਰੇ? ਤੁਸੀਂ ਥੋੜੀ ਚੀਜ਼ ਸਮਝੋ ਨਾ।
ਪਲੀਜ਼ ਤੁਸੀਂ 20
ਅਸੀਂ ਤੁਹਾਡੀ ਨੌਕਰੀ ਸਮਝ ਰਹੇ ਹਾਂ, ਤੁਹਾਡਾ ਕੰਮ ਸਮਝ ਰਹੇ ਹਾਂ, ਤੁਹਾਡਾ ਕਾਰੋਬਾਰ ਸਮਝ ਰਹੇ ਹਾਂ, ਸਾਡਾ ਵੀ ਸਮਝੋ ਨਾ। ਮੇਰਾ ਬਹੁਤ ਜ਼ਰੂਰੀ ਹੈ ਜਾਣਾ, ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ?
ਨਹੀਂ, ਤੁਸੀਂ ਇੱਕ ਮਿੰਟ ਤੁਸੀਂ ਇਹਨਾਂ ਇੱਕ ਮਿੰਟ, ਇੱਕ ਮਿੰਟ ਬੈਠਾ, ਇੱਕ ਮਿੰਟ।
ਵੀਰੇ ਪਲੀਜ਼। ਇਹ ਤਾਂ ਤੁਸੀਂ ਬੇਇੱਜ਼ਤੀ ਕਰ ਰਹੇ ਹੋ।
ਗੱਲ ਇਹ ਹੈ ਵੀ ਇਹਨਾਂ ਦੇ ਇਕੱਲੇ ਜਾਣ ਨਾਲ ਤਾਂ ਨਹੀਂ ਕੋਈ ਉੱਥੇ ਕਿਲਾ ਸਰ ਹੋਣ ਲੱਗਿਆ। ਨਹੀਂ, ਮੇਰੀ ਗੱਲ ਤਾਂ ਸੁਣੋ ਵੀ ਇਹਨਾਂ ਦੇ ਇਕੱਲੇ ਜਾਣ ਨਾਲ ਕੋਈ ਕਿਲਾ ਸਰ ਤਾਂ ਨਹੀਂ ਹੋਣ ਲੱਗਿਆ ਵੀ ਜਾ ਕੇ ਚੰਡੀਗੜ੍ਹ ਇਹਨਾਂ ਨੇ ਫਤਿਹ ਕਰ ਦੇਣਾ।
ਹਾਂ ਹਾਂ, ਇਹ ਤਾਂ ਗੱਲ ਹੈ।
ਅਸੀਂ ਵਰਕਰ ਸਾਰੇ ਖੜੇ ਆ ਤੁਹਾਡੇ ਕੋਲੇ, ਇਹਨਾਂ ਨੂੰ ਤਾਂ ਇਕੱਲਿਆਂ ਨੂੰ ਜਾਣ ਦਿਓ।
ਮੈਨੂੰ ਕਰਨਾ ਫਿਰ ਐਂ ਕਰੋ, ਚਲੋ ਮੈਨੂੰ ਇਕੱਲੇ ਨੂੰ ਰੱਖ ਲਓ, ਇਹਨਾਂ ਨੂੰ ਸਾਰਿਆਂ ਨੂੰ ਜਾਣ ਦਿਓ।
ਇੱਕ ਮੇਰੀ ਗੱਲ ਸੁਣੋ। ਹਲੋ, ਇੱਕ ਇੱਕ
ਫਿਰ ਠੀਕ ਹੈ, ਇਹਨਾਂ ਨੂੰ ਤਾਂ ਨਹੀਂ ਤੁਸੀਂ ਰੋਕ ਸਕਦੇ, ਮੈਨੂੰ ਰੋਕਣਾ। ਚਲੋ ਤੁਸੀਂ ਜਾਓ ਜੀ, ਸਾਰੇ ਜਾਓ।
ਮੇਰੀ ਗੱਲ
ਕੋਈ ਗੱਲ ਨਹੀਂ, ਇਹਨਾਂ ਨੂੰ ਜਾਣ ਦਿਓ ਸਾਰਿਆਂ ਨੂੰ।
ਇੱਕ ਡਰਾਈਵਰ, ਇੱਕ ਇਹ।
ਤੁਸੀਂ ਜੋ ਭਾਜੀ ਮੇਰੀ ਗੱਲ ਸੁਣੋ, ਤੁਸੀਂ ਬਹਿ ਜਾਓ, ਜੋ ਮਰਜ਼ੀ ਜਾਵੇ, ਪਲੀਜ਼ ਤੁਸੀਂ ਬੈਠੋ ਅੰਦਰ, ਠੀਕ ਹੈ?
ਠੀਕ ਹੈ।
ਬੇਨਤੀ ਹੈ।
ਠੀਕ ਹੈ।
ਠੀਕ ਹੈ, ਆ ਜਾਓ ਪੁੱਤ, ਆ ਜਾਓ, ਚਲੋ ਪੁੱਤ, ਚਲੋ ਪੁੱਤ।
ਚਲੋ ਜੀ, ਠੀਕ ਹੈ, ਤੁਸੀਂ ਬੈਠੋ।
ਨਹੀਂ ਨਹੀਂ, ਤੁਸੀਂ ਦੇਖੋ ਮੇਰੀ ਗੱਲ ਸੁਣੋ।
ਜਾਣਾ ਬਾਕੀ ਜਾਓ, ਇਹ ਸਭ ਜਾਂਦੇ ਆ।
ਅਸੀਂ ਆਪਣੇ ਮੈਡਮ ਦੇ ਨਾਲ ਜਾਵਾਂਗੇ, ਮੈਡਮ ਨੂੰ ਨਾਲ ਲੈ ਕੇ ਜਾਵਾਂਗੇ, ਅਸੀਂ ਐਵੇਂ ਥੋੜੀ ਜਾਵਾਂਗੇ, ਐਂ ਇਕੱਲੇ ਨਹੀਂ ਅਸੀਂ ਜਾਂਦੇ।
ਕਾਨੂੰਨ ਦੇ ਖਿਲਾਫ ਕਰ ਰਹੇ
ਕੁਝ ਵੀ ਨਹੀਂ ਕਰ ਰਹੇ, ਦੱਸੋ, ਜਾਣ ਵੀ ਨਹੀਂ ਦੇ ਰਹੇ।
ਕਿਉਂ ਰਹੇ ਹੋ?
ਜਾਂ ਤਾਂ ਕੋਈ ਕਾਨੂੰਨ ਦੇ ਖਿਲਾਫ ਕੁਝ ਅਸੀਂ ਕਰ ਰਹੇ ਹੋ, ਸਾਡੀ ਕੋਈ ਪਲੈਨਿੰਗ ਤੁਹਾਨੂੰ ਪਤਾ ਲੱਗੀ ਹੋਵੇ।
ਪ੍ਰੋਟੈਸਟ ਵੀ ਨਹੀਂ ਕਰੀ ਹੈਗੀ।
ਹਾਂ, ਕਿਸੇ ਨੂੰ ਕਿਹਾ ਨਹੀਂ ਅਸੀਂ ਜਾਣ ਨੂੰ।
ਨਾਰਾਜ਼ਗੀ ਦਿਖਾ ਰਹੇ।
ਮਹਿਜ ਪਤਾ ਕੀ ਹੈ, ਅਸੀਂ ਤਾਂ ਮੰਡੀ ਚੋਂ ਇਸ ਕਰਕੇ ਆ ਗਏ, ਸਾਨੂੰ ਤਾਂ ਇਹ ਕੋਈ ਗੱਲ ਦਾ ਵੀ ਇੱਥੇ ਪਤਾ ਨਹੀਂ ਕੀ ਗੱਲ ਹੋ ਗਈ ਘਰੇ, ਸਾਡਾ ਕੋਈ ਇਹ ਕੋਈ ਪ੍ਰੋਗਰਾਮ ਜਥੇਦਾਰ ਨਾ ਹੁੰਦਾ ਪਿੰਡਾਂ ਦੇ ਸਾਡੇ ਨਾਲ, ਜੇ ਕੋਈ ਇਹੋ ਜਿਹਾ ਕੰਮ ਹੁੰਦਾ।
ਉਹਨਾਂ ਨੂੰ ਵੀ ਇਦਾਂ ਹੀ ਕੀਤਾ ਹੋਇਆ।
ਨਹੀਂ, ਮੈਂ ਕੀ ਕਹਿਣਾ, ਚਲੋ ਉਹਨਾਂ ਨੂੰ ਕੀਤਾ ਹੋਇਆ, ਪਰ ਗੱਲ ਤਾਂ ਇਹ ਹੈ ਵੀ
ਉਹਨਾਂ ਨੇ ਮੈਂ ਫੋਨ ਕੀਤੇ ਨੇ, ਜਿਨ੍ਹਾਂ ਨੇ ਦੋ ਚਾਰ ਬੰਦਿਆਂ ਨੇ ਜਾਣਾ ਸੀ ਨਾ, ਉਹ ਸਾਰਿਆਂ ਨੂੰ ਤੁਸੀਂ ਨਜ਼ਰਬੰਦ ਕੀਤਾ ਹੋਇਆ, ਉਹਨਾਂ ਨੂੰ ਵੀ ਘਰਾਂ 'ਚ ਬੰਦ ਕੀਤਾ ਹੋਇਆ। ਤੁਸੀਂ ਦੇਖੋ ਕਿੱਡਾ ਧੱਕਾ, ਕੀ ਖਤਰਾ ਕੀ ਹੈ ਤੁਹਾਨੂੰ ਸਾਡੇ ਜਾਨ ਨਾਲ, ਕੀ ਖਤਰਾ ਹੋ ਰਿਹਾ? ਇੱਕ ਵਾਰ ਬੋਲੋ ਤਾਂ ਸਹੀ ਵੀ ਕਿਉਂ ਕਰ ਰਹੇ ਹੋ?
ਸਰਕਾਰ ਡਰੀ ਪਈ ਹੈ, ਸਰਕਾਰ ਡਰ ਗਈ।
ਆ ਬਾਈ, ਆ ਇਹਨਾਂ ਨੂੰ ਤੁਸੀਂ ਕੀ ਜਵਾਬ
ਜਮੀਲੋ ਰਹਿਮਾਨ ਨੂੰ ਡਰ ਪਿਆ ਹੋਇਆ।
ਸਰਕਾਰ ਡਰ ਗਈ।
ਉਹੀ ਕਹਿਣਾ।
ਪੰਜਾਬ ਸਰਕਾਰ ਡਰ ਗਈ।
ਪੰਜਾਬ ਸਰਕਾਰ ਤਾਂ ਜੀ ਡਰੀ ਹੋਈ ਆ।
ਫੇਲ ਹੋ ਗਈ।
ਫੇਲ ਹੋ ਗਈ।
ਹਾਂ, ਪਲੀਜ਼ 10 ਮਿੰਟ ਵੇਟ ਕਰ ਲਓ।
ਅੰਦਰ ਬੈਠ ਕੇ ਗੱਲ ਕਰੋ ਇਹਨਾਂ ਨਾਲ ਜਿਹੜੀ ਕਰਨੀ ਹੈ। ਸਰ ਕਹਿ ਰਹੇ ਨੇ ਟਾਈਮ ਦੋ।
20 ਮਿੰਟ ਦੇ ਦਿਓ, ਆਜੋ।
live ਹੋ ਜਾਣਾ ਅੰਦਰੋਂ।
ਆਜੋ।
ਇਹਨਾਂ ਨਾਲ ਗੱਲ ਕਰ ਲਓ। ਇੱਕ ਮਿੰਟ ਅਸੀਂ ਖੜੇ ਹਾਂ।